ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਆ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਆ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 10 ਤੇ ਅਸੀਂ ਸਾਰੇ ਜਾਣੇ ਰੈਡੀ ਆ ਤੇ ਮੈਂ ਵੀ ਉਹੀ ਸੂਟ ਪਾਇਆ ਜਿਹੜਾ ਇੱਕ ਦਿਨ ਪਹਿਲਾਂ ਪਾਇਆ ਸੀ, ਆ ਕੋਟੀ ਪਾਈ ਹੋਈ ਆ। ਮੇਰੀ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ, ਸ਼ੋਮੂ ਦੀ ਲੁੱਕ ਚੈੱਕ ਕਰ ਸਕਦੇ ਹੋ, ਜੋਵੀ ਦੀ ਮੈਂ ਤੁਹਾਨੂੰ ਬਾਅਦ ਚ ਦਿਖਾਉਂਗੀ।
ਉਹ ਸੀ
ਤੇ ਬਾਕੀ ਅੱਜ ਅਸੀਂ ਤਿਆਰ ਹੋ ਕੇ ਕਿੱਥੇ ਚੱਲੇ ਆ? ਅੱਜ ਬਈ ਅਸੀਂ ਚੱਲੇ ਆ ਮਸਤੂਆਣਾ ਸਾਹਿਬ। ਨਾਲੇ ਤਾਂ ਮੱਥਾ ਟੇਕਣ ਚੱਲੇ ਆ, ਬਾਬਾ ਜੀ ਦੀ ਬਰਸੀ ਆ ਤੇ ਨਾਲੇ ਉੱਥੇ ਮੇਲਾ ਵੀ ਲੱਗਿਆ ਹੁੰਦਾ ਤੇ ਬੱਚਿਆਂ ਨੂੰ ਘੁਮਾ ਫਿਰਿਆ ਕੇ ਲਿਆਉਂਦੇ ਆ। ਬੱਚੇ ਘੁੰਮ ਫਿਰ ਕੇ ਆਉਣਗੇ।
ਸਾਹ ਚੜੇ ਪਏ ਨੇ।
ਮੈਂ ਨਾ ਨੀਚੇ ਬਹਿ ਕੇ ਸੋਹਮ ਦੇ ਫੀਤੇ ਬੰਨ੍ਹ ਰਹੀ ਸੀ ਬੂਟਾਂ ਦੇ, ਮੇਰਾ ਸਾਹ ਚੜ ਗਿਆ। ਮੈਂ ਤਾਂ ਜਿੰਮ ਲੱਗਣਾ ਪਊ ਮੈਨੂੰ ਲੱਗਦਾ ਮੈਨੂੰ।
ਮੈਂ ਤਾਂ ਖੁਦ ਲੱਗੂਗਾ ਨੌਵੀਂ ਚ।
ਹਾਏ, ਪੈਰਾਂ ਭਾਰ ਵੀ ਨਹੀਂ ਬੈਠ ਹੁੰਦਾ, ਦੇਖ ਲਓ ਤੁਸੀਂ। ਨਾਲੇ ਮੈਂ ਇੰਨੀ ਪਤਲੀ ਆ, ਮੈਂ ਕੋਈ ਮੋਟੀ ਨਹੀਂ ਹੈਗੀ ਜਮਾਂ ਵੀ। ਤੇ ਬਾਕੀ ਕਰਦੇ ਆ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਅੱਜ ਬਲੌਗ ਬਹੁਤ ਘੈਂਟ ਹੋਣ ਵਾਲਾ, ਸਾਰਾ ਬਲੌਗ ਤੁਸੀਂ ਦੇਖਿਓ ਤੇ ਇੰਜੋਏ ਕਰਿਓ ਤੇ ਨਾਲ ਨਾਲ ਅਸੀਂ ਵੀ ਕਰਾਂਗੇ। ਤੇ ਬਾਕੀ ਬਈ ਅਸੀਂ ਨਾਸ਼ਤਾ ਕਰ ਲਿਆ, ਦਾਲ ਵਾਲੇ ਪਰੌਂਠੇ ਪਏ ਸੀ, ਆਟਾ ਪਿਆ ਸੀ, ਅਸੀਂ ਪਰੌਂਠੇ ਇੱਕ ਇੱਕ ਦੋ ਦੋ ਸਾਰਿਆਂ ਨੇ ਖਾ ਲਏ, ਤਿੰਨਾਂ ਨੇ ਚਾਹ ਨਾਲ ਚਟਣੀ ਨਾਲ। ਤੇ ਅਸੀਂ ਨਾਸ਼ਤਾ ਕਰਕੇ ਚੱਲੇ ਆ ਵੀ ਬੱਚਿਆਂ ਨੂੰ ਭੁੱਖ ਨਾ ਲੱਗੇ। ਤੇ ਬਾਕੀ ਚਲੋ ਹੁਣ ਚੱਲਦੇ ਆ ਜੀ, ਡੌਗੀਆਂ ਨੂੰ ਸ਼ੂਸ਼ੂ ਪੋਟੀ ਕਰਾ ਦਈਏ ਜੋਬਨ ਮਾੜਾ ਜਿਹਾ, ਫਿਰ ਆਪਾਂ ਚੱਲਦੇ ਆ। ਰੋਟੀ ਪਾਣੀ ਅਸੀਂ ਉਹਨਾਂ ਨੂੰ ਖਵਾਤਾ, ਹੁਣ ਉਹਨਾਂ ਨੂੰ ਸ਼ੂਸ਼ੂ ਪੋਟੀ ਇੱਕ ਵਾਰ ਕਰਵਾ ਦਈਏ, ਉਹਨਾਂ ਦਾ ਕੱਪੜਾ ਦੇਖ ਕੇ ਚੇਂਜ ਕਰ ਦਈਏ। ਅੱਜ ਇਹਨਾਂ ਨੂੰ ਅੰਦਰ ਹੀ ਰੱਖਾਂਗੇ, ਧੁੱਪ ਵੀ ਨਹੀਂ ਹੈਗੀ ਬਾਹਰ, ਅੱਜ ਬਾਹਰ ਨਹੀਂ ਕੱਢਦੇ ਹੈਗੇ। ਤੇ ਬਾਕੀ ਚਲੋ ਠੀਕ ਹੈ ਜੀ, ਆਪਾਂ ਚੱਲਦੇ ਹਾਂ। ਆਪਾਂ ਕਿਹਨਾਂ ਨਾਲ ਜਾਣਾ? ਆਪਾਂ ਜਾਣਾ ਜੀ ਵੱਡੀ ਭੈਣ ਹੁਣੀਆਂ ਨਾਲ, ਗੱਡੀ 'ਚ ਜਾਵਾਂਗੇ। ਬਾਕੀ ਉਹਨਾਂ ਨੂੰ ਪੁੱਛਦੇ ਆ ਫੋਨ ਕਰਕੇ, ਜੇ ਉਹ ਇੱਧਰ ਹੀ ਆ ਜਾਣਗੇ ਫਿਰ ਤਾਂ ਸਾਨੂੰ ਇੱਥੋਂ ਹੀ ਲੈ ਜਾਣਗੇ, ਨਹੀਂ ਫਿਰ ਸਾਨੂੰ ਉੱਧਰ ਨੂੰ ਜਾਣਾ ਪਊ ਸਕੂਟਰੀ ਤੇ। ਤੇ ਬਾਕੀ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਚੱਲ ਲਓ ਜੀ, ਜੋਬਨ ਦੀ ਲੁੱਕ ਚੈੱਕ ਕਰੋ। ਜੋਬਨ ਨੇ ਥੱਲੋਂ ਦੀ ਟੀ-ਸ਼ਰਟ ਪਾ ਕੇ ਬਸ ਉੱਪਰ ਦੀ ਕੋਟ ਪਾਇਆ, ਲੋਅਰ ਪਾਈ ਆ ਤੇ ਨਾਲ ਬਲੈਕ ਸ਼ੂਜ਼ ਪਾਏ ਨੇ। ਸ਼ੋਮੂ ਆ ਸੀ, ਸ਼ੋਮੂ ਵੀ ਘੈਂਟੂ ਘੈਂਟੂ ਬਣ ਗਿਆ ਨਾ ਸ਼ੋਮੀ।
ਉਹ ਪੂਰੀ ਤਾਂ ਕਰ।
ਸ਼ੋਮੂ ਦੀ ਬਈ ਸਵੈਟ ਸ਼ਰਟ ਪਾਈ ਆ ਉੱਨ ਵਾਲੀ, ਸ਼ੋਮੂ ਦੇ ਪਾਪਾ ਦਵਾ ਕੇ ਗਏ ਸੀ। ਪੈਂਟ ਵੀ ਸ਼ੋਮੂ ਦੇ ਪਾਪਾ ਦਵਾ ਕੇ ਗਏ ਸੀ, ਸ਼ੂਜ਼ ਵੀ ਸ਼ੋਮੂ ਦੇ ਪਾਪਾ ਦਵਾ ਕੇ ਗਏ ਸੀ, ਹੈਨਾ? ਪਾਪਾ ਦੀ ਯਾਦ ਆਈ ਅੱਜ? ਕਿੰਨੀ ਆਈ ਆ?
7 ਕਿਲੋ।
ਹੈ?
ਹਾਂ, ਇਹ 7 ਕਿਲੋ।
7 ਕਿਲੋ ਆਈ ਆ। ਇਹ ਕਿਹੜੀ ਯਾਦ ਹੁੰਦੀ ਆ ਜਿਹੜੀ ਕਿਲੋਆਂ ਚ ਆਉਂਦੀ ਆ? ਅਸੀਂ ਬਈ ਤਿੰਨੇ ਜਾਣੇ ਨਹਾ ਲਏ ਸੀ ਤੇ ਤੌਲੀਏ ਧੁੱਪੇ ਪਾਤੇ ਆ ਤੇ ਆ ਕੱਲ ਜਿਹੜੇ ਕੱਪੜੇ ਧੋਏ ਸੀ ਉਹ ਵੀ ਮੈਂ ਸਟੈਂਡ ਧੁੱਪੇ ਕਰਤਾ, ਬਾਹਰ ਨਹੀਂ ਕੱਢਿਆ, ਇੱਥੇ ਬਰਾਂਡੇ 'ਚ ਹੀ ਰੱਖ ਲਿਆ।
ਪੂਰਿਆਂ ਨੂੰ ਦਿਖਾ ਦੋ।
ਤੇ ਡੌਗੀ ਸਾਡੇ ਗੰਦੇ ਬੱਚੇ ਆ ਬੈਠੇ ਨੇ, ਇਹਨਾਂ ਨੂੰ ਧੁੱਪੇ ਬਿਠਾਤਾ, ਰੋਟੀ ਪਾਣੀ ਖਵਾਤਾ ਸੀ, ਸ਼ੂਸ਼ੂ ਪੋਟੀ ਕਰਾਤਾ ਸੀ। ਹਾਂ, ਸ਼ੂਸ਼ੂ ਪੋਟੀ ਕਰਾਤਾ ਸੀ। ਹੁਣ ਇਹਨਾਂ ਨੂੰ ਧੁੱਪੇ ਕੰਬਲ 'ਚ ਲੁਕੋ ਕੇ ਰੱਖਤਾ ਵੀ।
ਲੈਟਰੀ ਕਰਾਤੀ ਉਹ ਚ।
ਹਾਂ, ਵੀ ਠੰਡੀ ਹਵਾ ਨਾ ਇਹਨਾਂ ਨੂੰ ਲੱਗੇ। ਤੇ ਬਾਕੀ ਅਸੀਂ ਹੁਣ ਚੱਲਦੇ ਆਂ ਤੇ ਟਾਈਮ 10:30 ਹੋ ਗਏ ਹੋਣਗੇ ਇੱਥੇ। ਅਸੀਂ ਤਾਂ 10:30 ਵਜਾ ਤੇ ਭੈਣ ਹੁਣੀਆਂ ਨੇ ਕਿਹਾ ਸੀ ਵੀ 9:30 ਵਜੇ ਨੂੰ ਆ ਜਿਓ, ਲੇਟ ਹੋ ਗਏ। ਗੱਗੀ ਸਾਰੇ ਹੀ ਨਹਾਤੇ ਆ, ਛਿੱਕਰੀ ਪਈ ਹੋਈ ਇੰਨੀ ਬਾਕੀ ਧੌਲੇ ਆ ਗਏ ਬਈ।
ਉਸ ਚਿੱਟੇ ਵਾਲ ਨੇ।
ਬੁੜੇ ਹੋਣ ਲੱਗ ਗਏ ਹੁਣ। ਤੇ ਬਾਕੀ ਚਲੋ ਠੀਕ ਆ, ਚੱਲਦੇ ਆ, ਫਿਰ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ।
ਚਿੱਟੇ ਵਾਲ।
ਚਿੱਟੇ ਵਾਲ ਵਾਧੂ ਨੇ ਮੰਮਾ ਦੇ ਸਿਰ ਤੇ, ਮੰਮਾ ਨੂੰ ਖਾ ਲਿਆ ਟੈਨਸ਼ਨਾਂ ਨੇ। ਚਲੋ ਠੀਕ ਹੈ ਜੀ, ਚੱਲਦੇ ਆ, ਫਿਰ ਤੁਹਾਨੂੰ ਅੱਗੇ ਜਾ ਕੇ ਮਿਲਦੇ ਆ ਤੇ ਤੁਹਾਨੂੰ ਬਲੌਗ ਵੀ ਇੰਜੋਏ ਕਰਾਵਾਂਗੇ, ਸੋਹਣਾ ਸੋਹਣਾ ਬਲੌਗ ਬਣਾਵਾਂਗੇ ਘੈਂਟ ਘੈਂਟ। ਲਓ ਜੀ, ਅਸੀਂ ਤਾਂ ਆ ਗਏ ਸੀ ਫਾਟਕਾਂ ਤੇ, ਪਰ ਫਾਟਕਾਂ ਨੇ ਸਾਡੀ ਜ਼ਿੰਦਗੀ ਖਰਾਬ ਕਰੀ ਪਈ ਆ। ਕੰਮ ਚੱਲ ਰਿਹਾ ਰੇਲਵੇ ਦਾ, ਪਤਾ ਨਹੀਂ ਕਿੰਨਾ ਕੁ ਚਿਰ ਚੱਲੂਗਾ। ਹਜੇ ਅਸੀਂ ਤਾਂ ਖੜੇ ਆ ਇੱਥੇ। ਹੁਣ ਭੈਣ ਦਾ ਮੁੰਡਾ ਆਉਂਦਾ ਵਾ ਲੈਣ ਵਾਸਤੇ, ਦੇਖਦੇ ਆ ਕਿਵੇਂ ਆਊਗਾ। ਕੰਮ ਚੱਲ ਰਿਹਾ ਰੇਲਵੇ ਦਾ ਫਾਟਕਾਂ ਤੇ। ਫਾਟਕ ਬੰਦ ਨੇ ਬਈ, ਕੋਈ ਵੀ ਆ ਸਾਡੇ ਵਰਗਾ ਕੋਈ ਆ ਕੇ ਫਸ ਨਾ ਜਾਇਓ। ਫਾਟਕ ਫੂਟਕ ਨਹੀਂ ਇਹ ਖੋਲਦੇ ਹੁਣ, ਪਤਾ ਨਹੀਂ ਕਿੰਨਾ ਕੁ ਟਾਈਮ ਲਾਉਣਗੇ ਹਜੇ। ਲਾਈਨਾਂ ਪੈ ਰਹੀਆਂ ਨੇ, ਦੋ ਲਾਈਨਾਂ ਪਾਈਆਂ ਨੇ ਇਹਨਾਂ ਨੇ। ਸ਼ੋਮੂ, ਮੇਲਾ ਸੋਹਣਾ ਗਾ ਹੈ। ਸ਼ੋਮੂ ਦਾ ਜੀ ਕਰਦਾ ਹੋਊਗਾ ਹੁਣ ਖਿਡੌਣੇ ਲੈਣ ਨੂੰ, ਹਨਾ? ਬਹੁਤ ਭੀੜ ਆ ਬਈ, ਬਹੁਤ ਜ਼ਿਆਦਾ ਰਸ਼ ਆ, ਦੁਕਾਨਾਂ ਵੀ ਲੱਗੀਆਂ ਹੋਈਆਂ ਨੇ। ਪਹੁੰਚ ਗਏ ਅਸੀਂ, ਗੱਡੀ ਪਾਰਕਿੰਗ ਲਾਉਣ ਗਿਆ ਹਜੇ ਹਰਸ਼, ਤੇ ਪਾਰਕਿੰਗ ਨਹੀਂ ਮਿਲਦੀ, ਬਹੁਤ ਜ਼ਿਆਦਾ ਰਸ਼ ਆ, ਬਹੁਤ ਜ਼ਿਆਦਾ ਜਾਮ ਆ, ਮੇਨ ਰੋਡ ਆ ਬਈ। ਭੀੜ ਬਹੁਤ ਜ਼ਿਆਦਾ ਆ, ਬੁਰਾ ਹਾਲ ਆ। ਸਾਡੇ ਤਾਂ ਦੋ ਬੰਦੇ ਗਏ ਸੀ ਗੱਡੀ ਖੜਾਉਣ, ਹਰਸ਼ ਤੇ ਹਰਸ਼ ਦਾ ਡੈਡੀ, ਦੋਨੇ ਖੋ ਗਏ ਉਹ। ਹੁਣ ਅਸੀਂ ਲੱਭਦੇ ਫਿਰਦੇ ਆ। ਹਾਂਜੀ, ਆ ਜਾਓ ਭੱਜ ਕੇ, ਭੱਜ ਕੇ, ਭੱਜ ਕੇ। ਬਈ ਭੀੜ ਬਹੁਤ ਆ, ਸਾਡੇ ਤਾਂ ਦੋ ਬੰਦੇ ਗੁੰਮ ਹੋ ਗਏ, ਹੁਣ ਅਸੀਂ ਉਹਨਾਂ ਨੂੰ ਲੱਭਦੇ ਫਿਰਦੇ ਆ। ਅਸੀਂ ਤਾਂ ਪਹਿਲੀ ਪਹਿਲੀ ਵਾਰ ਇਹ ਮੇਲਾ ਦੇਖਣ ਆਏ ਤੇ ਬੰਦੇ ਗੁੰਮ ਕਰਕੇ ਬਹਿ ਗਏ। ਬਹੁਤ ਜ਼ਿਆਦਾ ਭੀੜ ਆ, ਬਹੁਤ ਜ਼ਿਆਦਾ। ਰਸ਼ ਚੈੱਕ ਕਰੋ ਤੁਸੀਂ। ਸੋਹਮ ਨੂੰ ਖਿਡੌਣਿਆਂ ਦੀ ਹੋਈ ਪਈ ਆ, ਛੇਤੀ ਇਹਨੂੰ ਖਿਡੌਣੇ ਦਵਾ ਦਿਓ। ਮਾਸੜ ਤੇ ਹਰਸ਼ ਵੀਰਾ ਗੁੰਮ ਹੋ ਗਏ, ਪਤਾ ਤੈਨੂੰ? ਐਡੇ ਐਡੇ ਦੋ ਬੰਦੇ ਦੇਖ ਲਓ। ਉਹ ਭੈਣ, ਇੱਧਰ ਨਾ ਚਾੜ ਦੇ।
ਸਮਾਪਤ ਹੈ। ਇਸ ਇਤਿਹਾਸ ਦਾ ਮਾਣ ਕਰਦੇ ਹੋਏ ਭੈਣਾਂ ਵੱਲੋਂ, ਬਜ਼ੁਰਗਾਂ ਵੱਲੋਂ।
ਬਈ ਆ ਸਾਡੇ ਬੰਦੇ ਖੋ ਗਏ ਜੀ, ਦੋ ਲੱਭ ਗਏ ਹੁਣ। ਇੱਕ ਕਿੱਥੇ ਆ? ਇੱਕ ਆ ਸੀ।
ਮੇਲੇ 'ਚ ਆਏ ਦੀ ਵਿਚਾਰੇ ਖੋ ਗਏ ਦੋਏ ਜਾਣੇ। ਅਸੀਂ ਬਈ ਸਾਰੇ ਭੁੱਖੇ ਫਿਰਦੇ ਸੀ, ਬੱਚੇ ਸਾਡੇ ਨਾਲ ਸੀ। ਇਹ ਦੋਨੇ ਜਾਣੇ ਪਤਾ ਖਾ ਪੀ ਕੇ ਦੁੱਧ ਪੀ ਜਾਂਦੇ ਸੀ ਬੈਠੇ, ਪੇਟ ਪੂਜਾ ਕਰੀ ਬੈਠੇ ਸੀ। ਸਾਡੀ ਜੂਨ ਖਰਾਬ ਕਰਤੀ ਬੱਚਿਆਂ ਨਾਲ। ਬੱਚੇ ਆ ਖੜੇ ਨੇ ਹੁਣ ਪਿੱਛੇ, ਉਹ ਦੇਖੋ ਘੋੜੇ।
ਇਹ ਝੋਲੀ ਦਾ ਘੜਾ ਵੀ ਜੋ ਖੁਰ ਜਾਏ, ਅਸੀਂ ਔਗਣ ਦੀਆਂ ਦੇਗਾਂ ਵਿੱਚ ਕੜ੍ਹੇ ਹੋਏ ਹਾਂ। ਨੰਗੇ ਵਾਂਗ ਚੁਰਵਾ ਕੇ ਤਨ ਆਪਣਾ ਭਾਰ।
ਆਪਾਂ ਮੇਲੇ 'ਚ ਆ ਸਕਦੇ ਆ? ਅੱਗੇ ਤੋਂ ਨਹੀਂ ਬਈ ਆਉਂਦੇ। ਸਾਡਾ ਤਾਂ ਬਹੁਤ ਬੁਰਾ ਹਾਲ ਹੋ ਗਿਆ ਬਈ। ਧੰਨ ਆ ਲੋਕ ਜਿਹੜੇ 3 ਦਿਨ ਆਉਂਦੇ ਆ ਲਗਾਤਾਰ। ਪੈਰਾਂ ਦੀ ਜੂਨ ਖਰਾਬ ਹੋ ਗਈ, ਲੱਕ ਟੁੱਟ ਗਏ, ਢੂਈਆਂ ਟੁੱਟ ਗਈਆਂ। ਕੁਛ ਖਾਦਾ ਨਹੀਂ, ਕੁਛ ਪੀਤਾ ਨਹੀਂ, ਲੰਗਰ 'ਚ ਸਿਰਫ ਰੋਟੀ ਖਾਧੀ ਆ। 11 ਵਜੇ ਦੇ ਸਾਡੇ ਬੰਦੇ ਗੁੰਮ ਹੋਏ ਹੋਏ। ਕਿੰਨੇ ਵਜੇ ਲੱਭੇ ਆਪਾਂ ਨੂੰ? 1 ਵਜੇ, 1:30 ਵਜੇ, 1:30 ਵਜੇ ਲੱਭੇ ਆ ਸਾਨੂੰ ਬੰਦੇ। ਉਸ ਤੋਂ ਬਾਅਦ ਸਾਨੂੰ ਬੰਦੇ ਲੱਭਣ ਤੋਂ ਬਾਅਦ ਅਸੀਂ ਪ੍ਰਸ਼ਾਦਾ ਛਕਿਆ ਬਈ ਲੰਗਰ ਦੇ ਵਿੱਚ। ਹੁਣ ਆ ਵਿਚਾਰੇ ਬੱਚੇ ਹੁਣ ਕੋਲਡ ਡਰਿੰਕ ਜੀ ਪੀਣ ਲੱਗੇ ਨੇ, ਬੱਚਿਆਂ ਦੇ ਵੀ ਗਲੇ ਸੁੱਕੇ ਪਏ ਨੇ ਫਿਰਦੇ ਆ। ਭੀੜ ਬਹੁਤ ਆ, ਬਹੁਤ ਜ਼ਿਆਦਾ ਰਸ਼ ਆ। ਮੈਂ ਤੁਹਾਨੂੰ ਦਿਖਾ ਵੀ ਦਿੰਨੀ ਆ। ਅਸੀਂ ਮੇਨ ਰੋਡ ਤੇ ਖੜੇ ਆ ਹੁਣ ਬਈ, ਗੱਡੀ ਕੋਲੇ ਆ ਗਏ। ਅਸੀਂ ਤਾਂ 3-4 ਵਜੇ ਤੱਕ ਮੇਲਾ ਘੁੰਮਣਾ ਸੀ, ਸਾਡੀ ਤਾਂ ਭਿਆ ਹੋ ਗਈ। ਸਾਡੇ ਤਾਂ ਪੈਰਾਂ 'ਚ ਜਾਨ ਨਹੀਂ ਹੈਗੀ ਹੁਣ।
ਪੈਰ ਪੰਜੇ ਖਤਮ ਹੋ ਗਏ।
ਹੋਰ ਖਤਮ ਤਾਂ ਹੋਣਗੇ ਹੀ, ਤੇ ਮੇਨ ਰੋਡ ਤੇ ਵੀ ਬੁਰਾ ਹਾਲ ਆ। ਅਸੀਂ ਤਾਂ ਬਾਹਰ ਆ ਕੇ ਖੜ ਗਏ ਬਈ ਮੇਲੇ 'ਚ, ਸਾਰੇ ਰਸਤੇ ਬੰਦ ਪਏ ਨੇ।
ਹੋਰ ਨਹੀਂ ਮਿਲਦਾ। ਗੱਡੀਆਂ ਦੀ ਪਾਰਕਿੰਗ ਵੀ ਨਹੀਂ ਮਿਲਦੀ ਕਿਤੇ।
ਪੀ ਕੇ ਦੇਖਣਾ।
ਨਾ, ਤੂੰ ਬਲੂ ਰੰਗ ਦੇ ਉਹ, ਜਿਵੇਂ ਸੈਨੀਟਾਈਜ਼ਰ ਹੁੰਦਾ।
ਬਲੂ ਕਲਰ।
ਕੋਕਾ ਕੋਲਾ ਪੀਣਾ? ਮੇਰੀ ਗੱਲ ਸੁਣ, ਮੇਲੇ ਤੇ ਤਾਂ ਆਪਣਾ ਦਾਅ ਨਹੀਂ ਲੱਗਿਆ, ਬਾਜ਼ਾਰ 'ਚ ਤਾਂ ਲੱਗ ਗਿਆ। ਗਾਇਜ਼, ਅਸੀਂ ਨਾ ਬਾਜ਼ਾਰ 'ਚ ਆਈਆਂ ਸੀ ਦੋਵੇਂ ਜਾਣੀਆਂ, ਸਮਾਨ ਰਹਿੰਦਾ ਸੀ ਸਾਡਾ ਲੈਣ ਵਾਲਾ, ਤੁਹਾਨੂੰ ਘਰੇ ਜਾ ਕੇ ਦਿਖਾਵਾਂਗੇ। ਬਈ ਮੇਲੇ ਤੋਂ ਤਾਂ ਸਾਨੂੰ ਕੁਝ ਲੈਣ ਨਹੀਂ ਦਿੱਤਾ, ਭੀੜ ਬਾਹਲੀ ਸੀ। ਠੀਕ ਆ, ਅਸੀਂ ਆ ਗਏ ਹਾਂ ਬਾਜ਼ਾਰ ਮੇਲੇ ਤੋਂ ਆ ਕੇ। ਮੈਂ ਤਾਂ ਖਾਧੀ ਆ ਗੋਲੀ, ਮੇਰਾ ਦਰਦ ਹੋਈ ਜਾਂਦਾ ਸੀ ਸਿਰ 'ਚ ਤੇ ਲੱਤਾਂ 'ਚ ਦਰਦ ਹੋਈ ਜਾਂਦਾ ਸੀ ਮੇਲਾ ਘੁੰਮ ਘੁੰਮ ਕੇ। ਤੇ ਹੁਣ ਅਸੀਂ ਆ ਗਏ ਹਾਂ ਭਾਂਡੇ ਵਾਲੀ ਦੁਕਾਨ ਤੇ, ਭੈਣ ਨੇ ਥੋੜਾ ਜਿਹਾ ਸਮਾਨ ਲੈਣਾ ਸੀਗਾ। ਬਾਕੀ ਬਈ ਸੂਟਾਂ ਦੀ ਸ਼ਾਪਿੰਗ ਕਰ ਲਈ, ਉਹ ਵੀ ਤੁਹਾਨੂੰ ਦਿਖਾਉਂਦੇ ਆ ਘਰੇ ਜਾ ਕੇ। ਤੇ ਪਤਾ ਕੀ ਆ, ਇਕੱਠ ਬਹੁਤ ਸੀਗਾ। ਅਸੀਂ ਘਰੇ ਚਾਹ ਪਾਣੀ ਪੀਤਾ ਤੇ ਮੈਂ ਗੋਲੀ ਖਾਧੀ ਤੇ ਫਿਰ ਅਸੀਂ ਬਾਜ਼ਾਰ ਆ ਗਏ। ਭੈਣ ਨੂੰ ਥੋੜਾ ਜਿਹਾ ਕੰਮ ਸੀ ਬਾਜ਼ਾਰ 'ਚ, ਥੋੜਾ ਜਿਹਾ ਸਮਾਨ ਲੈਣਾ ਸੀ, ਫਿਰ ਮੈਂ ਵੀ ਲੈ ਲਿਆ, ਕੁਝ ਜ਼ਰੂਰੀ ਚੀਜ਼ਾਂ ਸੀਗੀਆਂ। ਮਿਲ ਗਿਆ ਗੋਲ ਚੂੜੀ ਵਾਲਾ? ਵੱਡਾ ਮਿਲ ਜੂ? ਨਹੀਂ, ਖੋਲ ਕੇ ਦੇਖੇ, ਡੂੰਘਾ ਜਿਹਾ ਹੁੰਦਾ ਥੋੜਾ ਜਿਹਾ, ਸਟੀਲ ਦਾ ਹੁੰਦਾ ਵਿੱਚੋਂ। ਠੀਕ ਆ, ਗੋਰੀ ਜਿੰਨਾ ਪਿੰਕ ਕਲਰ ਆ।
ਕਲਰ ਤਾਂ ਹੋਰ ਮਿਲ ਜੂਗਾ। ਕਲਰ ਤਾਂ ਹੋਰ ਦੇਖ ਲਓ, ਸਾਡੇ ਤਾਂ ਬੱਚੇ ਇਹੋ ਜਿਹੇ ਨੇ, ਬਹੁਤ ਖਰਾਬ ਨੇ।
ਅੱਛਾ, ਉਹ ਚੀਜ਼ ਆ ਗਈ।
ਫੇਵਰੇਟ ਕਲਰ ਵੀ ਮੈਨੂੰ ਲੱਗਦਾ ਹੈਗਾ ਨਹੀਂ।
ਕੰਚ ਦੇ ਨੇ ਇਹ ਡੱਬੇ।
ਇਹੀ ਲੈ ਕੇ ਗਈ ਹੋਈ ਆ ਮੈਂ ਜਦੋਂ ਹੁਣ ਕਿਚਨ ਤਿਆਰ ਕਰਾਈ ਸੀ, ਉਹ ਕਲਰ ਦੇ ਪਲਾਸਟਿਕ ਦੇ ਬਹੁਤ ਵਧੀਆ ਨੇ। ਬਸ ਠੀਕ ਆ।
ਸੋਹਣੇ ਆ ਡੱਬੇ, ਦੇਖੋ ਬਹੁਤ ਸੋਹਣੇ ਲੱਗਦਾ ਇਹਨੇ, ਜਿਵੇਂ ਕੰਚ ਦੇ ਹੁੰਦੇ ਨੇ। ਮੈਂ ਵੀ ਚੱਕ ਕੇ ਦੇਖਿਆ ਹੁਣ।
ਦੇਖੀ।
ਕੰਚ ਦੇ ਲੱਗਦੇ ਨੇ ਜਿਵੇਂ, ਹਨਾ?
ਬਹੁਤ ਵਧੀਆ।
ਆ ਠੀਕ ਆ, ਫਿਰ ਬਲੂ ਕਲਰ ਲੈ ਲਾ ਫਿਰ।
ਹਨਾ?
ਕਿੰਨੇ ਦੇ ਪੈਂਦਾ ਇਹ ਸੈੱਟ? 12 ਦਾ ਕਿ 6 ਦਾ?
ਮੈਂ ਤਾਂ ਮਤਲਬ ਇਹਨਾਂ ਦਾ ਸੈੱਟ ਦਾ ਕੋਈ ਉਹ ਨਹੀਂ, ਕੱਲੇ ਕੱਲੇ ਡੱਬੇ ਦਾ ਉਹਦੀ ਮੈਂ ਤਾਂ ਸੈੱਟ ਲੈ ਕੇ ਗਈ ਦੀ ਚਾਰ ਚਾਰ ਦਾ।
ਅੱਛਾ।
ਜਿਵੇਂ ਸਾਈਜ਼ ਵੱਡਾ 2 ਲੀਟਰ ਦਾ ਜਿਵੇਂ ਆ ਹੋ ਗਿਆ।
ਕੰਪਨੀ ਦੇ ਮਿਲਟਨ ਦੀ।
ਕੋਈ ਨਾ, 200 ਦੀ ਲਾ ਲਓ ਬਸ, ਹੋਰ ਹੁਣ 250 ਦੀ ਕਹਿ ਰਹੇ ਨੇ, ਮੈਂ ਕਿਹਾ 200 ਦੀ ਲਾ ਲਓ।
ਹਾਂ, ਸਹੀ ਆ, ਇੱਕ ਡੱਬੀ ਆ ਅੰਕਲ, ਸਿੰਗਲ ਤਾਂ ਡੱਬੀ ਆ ਅੰਕਲ।
ਚੀਜ਼ ਲੈ ਕੇ ਜਾਂਦੇ ਆ।
ਲਓ ਜੀ, ਟਾਈਮ ਵੱਜ ਗਏ ਨੇ ਸ਼ਾਮ ਦੇ 6:15 ਤੇ ਆਪਾਂ ਘਰੇ ਆ ਗਏ ਸੀ। ਘਰੇ ਆ ਕੇ ਅਸੀਂ ਭਾਈ ਡੌਗੀਆਂ 'ਚ ਬਿਜੀ ਹੋ ਗਏ ਸੀ, ਤਾਂ ਕਰਕੇ ਕੋਈ ਬਲੌਗ ਨਹੀਂ ਸ਼ੂਟ ਕੀਤਾ ਗਿਆ ਸਾਤੋਂ। ਘਰੇ ਤਾਂ ਆਪਾਂ ਆ ਗਏ ਸੀ 5:30, 5:45 ਆ ਗਏ ਸੀ ਨਾ, 6:15 ਹੋ ਗਏ, 5:45 ਆ ਗਏ ਹੋਵਾਂਗੇ ਅਸੀਂ ਘਰੇ। ਟਾਈਮ ਮੈਂ ਵੀ ਨਹੀਂ ਨੋਟ ਕੀਤਾ ਤੇ ਭੈਣ ਦੇ ਘਰੋਂ। ਤੇ ਬਾਕੀ ਮੈਂ ਲੱਗੀ ਆ ਬਈ ਅੱਜ ਨੂਨ ਵਾਲੇ ਚੌਲ ਬਣਾਉਣ, ਜੀਰੇ ਦਾ ਤੜਕਾ ਲਾ ਕੇ ਤੇ ਪਿਆਜ਼ ਦਾ ਤੜਕਾ ਲਾ ਕੇ। ਤੇ ਮਿਰਚ ਨਹੀਂ ਮੈਂ ਪਾਉਂਦੀ ਜੋ ਵੀ, ਫਿਰ ਸੋਹਮ ਨੇ ਨਹੀਂ ਖਾਣੇ ਬੱਚੇ। ਸੋਹਮ ਖਾ ਰਿਹਾ ਕੱਪ ਕੇਕ। ਦਹੀਂ ਪਿਆ ਹੋਊ ਤੇਰੇ ਜੋਗਾ, ਲੈ ਲਈ, ਪਿਆ ਹੋਊਗਾ। ਤੇ ਬਾਕੀ ਹਜੇ ਕੱਪੜੇ ਚੇਂਜ ਕਿਸੇ ਨੇ ਨਹੀਂ ਕਰੇ, ਕਿਉਂਕਿ ਹੁਣ ਸਾਰ ਡੋਗੀਆਂ ਨੂੰ ਰੋਟੀ ਪਾਣੀ ਖਵਾਇਆ ਤੇ ਰੋਟੀ ਪਾਣੀ ਖਵਾ ਕੇ ਉਹਨਾਂ ਨੂੰ ਸੂਸੂ ਪੋਟੀ ਕਰਾ ਕੇ ਹੁਣ ਉਹਨਾਂ ਨੂੰ ਅੰਦਰ ਪਿੰਜਰੇ ਦੇ ਵਿੱਚ ਬੰਦ ਕਰਤਾ ਤੇ ਉਹਨਾਂ ਦੇ ਉੱਪਰ ਕੰਬਲ ਦਿੱਤਾ। ਹੁਣ ਉਹ ਆਰਾਮ ਨਾਲ ਸੌਂ ਜਾਣਗੇ। 10 ਕੁ ਵਜੇ ਉੱਠਣਗੇ ਉਹ ਸੂਸੂ ਪੋਟੀ ਕਰਨ, ਫੇਰ ਸਾਡੇ ਸੌਣ ਤੋਂ ਪਹਿਲਾਂ ਪਹਿਲਾਂ ਕਰ ਲੈਂਦੇ ਹੁੰਦੇ ਨੇ ਤੇ ਫੇਰ ਉਹ ਫੇਰ ਸੌਂ ਜਾਣਗੇ। ਫੇਰ ਨਹੀਂ ਸਾਰੀ ਰਾਤ ਤੰਗ ਕਰਦੇ। ਫੇਰ ਉਹ ਉੱਠਦੇ ਨੇ ਸਵੇਰੇ ਮੇਰੇ ਨਾਲ, ਜਦੋਂ ਮੇਰਾ ਅਲਾਰਮ ਵੱਜਦਾ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਹੁਣ ਇਹ ਉੱਠੂਗੀ, ਜਦੀ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਨੇ ਵੀ ਹੁਣ ਸਾਨੂੰ ਉੱਠੂਗੀ, ਹੁਣ ਸਾਨੂੰ ਦੁੱਧ ਦਊਗੀ ਉੱਠ ਕੇ। ਤੇ ਮੈਂ ਕਿਹਾ ਵੀ ਚਲੋ ਹਲਕੇ ਫੁਲਕੇ ਜਿਹੇ ਹਨਾ ਚੌਲ ਬਣਾ ਲੈਣੇ ਨੂਨ ਵਾਲੇ, ਨਾਲੇ ਤਾਂ ਬੱਚੇ ਖੁਸ਼ ਹੋ ਜਾਣਗੇ ਖਾ ਕੇ, ਤੇ ਨਾਲੇ ਹੁਣ ਟਾਈਮ ਵੀ ਨਹੀਂ ਹੈਗਾ ਕੋਈ, 6:15 ਹੋ ਗਏ, ਰੋਟੀ ਸਬਜ਼ੀ ਦਾ ਕੋਈ ਸਬਜ਼ੀ ਬਣਾਉਣ ਦਾ ਕੋਈ ਟਾਈਮ ਨਹੀਂ, ਵੈਸੇ ਘਰੇ ਹੈ ਵੀ ਨਹੀਂ ਸੀ ਕੁਛ। ਤੇ ਬਾਕੀ ਇੱਕ ਦੋ ਭਾਂਡੇ ਨੇ ਮਾਂਜਣ ਵਾਲੇ, ਸਵੇਰੇ ਆਪਾਂ ਨਾਸ਼ਤਾ ਕਰਕੇ ਗਏ ਸੀ, ਉਹ ਭਾਂਡੇ ਪਏ ਆ ਮਾਂਜਣ ਵਾਲੇ, ਹੁਣ ਉਹ ਮਾਂਜਦੀ ਆ, ਨਾਲੇ ਤਾਂ ਨਾਲੇ ਚੌਲਾਂ ਨੂੰ ਤੜਕਾ ਲਾਉਣੀ ਆ। ਦੇਖੋ ਇੱਧਰ ਮੈਂ ਪਿਆਜ਼ ਪਾਤਾ, ਵਿੱਚ ਜੀਰਾ ਪਾਤਾ ਤੇ ਚੌਲ ਆਪਾਂ ਨੇ ਧੋ ਕੇ ਰੱਖ ਲਿਆ। ਨੂਨ ਵਾਲੇ ਚੌਲ ਬਣਾ ਰਹੇ, ਬਸ ਕੱਲਾ ਨੂਨ ਪਾ ਕੇ ਬਣਾਉਂਗੀ। ਦੋ ਕੁ ਭਾਂਡੇ ਪਏ ਆ ਮੇਰੇ ਮਾਂਜਣ ਵਾਲੇ, ਸਵੇਰ ਤੇ ਚਾਹ ਵਾਲਾ ਡੋਂਗਾ ਵਾ ਇੱਕ, ਤੇ ਬਸ ਸਾਡੀ ਪਲੇਟ ਜਿਹੜੇ ਅਸੀਂ ਪਰੌਂਠੀ ਖਾ ਕੇ ਗਏ ਸੀ ਬਈ, ਭੀੜ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਰਸ਼ ਸੀਗਾ। ਹਰੇਕ ਬੰਦੇ ਦੇ ਵੱਸ ਦਾ ਕੰਮ ਨਹੀਂ ਹੈਗਾ ਸੀ। ਬਹੁਤ ਟਾਈਮ ਬਾਅਦ ਮੈਂ ਗਈ ਸੀਗੀ। ਮੈਂ ਤੇ ਗੱਗੀ ਗਏ ਸੀ ਜਦੋਂ ਗੱਗੀ ਇੱਥੇ ਸੀਗੇ। ਪਿੱਛੇ ਜਿਹੇ 1.5 ਕੁ ਸਾਲ ਘਰੇ ਰਹਿ ਕੇ ਗਏ ਨੇ। ਬੱਚੇ ਉਦੋਂ ਸਕੂਲ ਗਏ ਸੀ, ਅਸੀਂ ਦੋਨੋਂ ਜਾਣੇ ਗਏ ਸੀ। ਦੋਨੋਂ ਤਾਂ ਅਸੀਂ ਠੀਕ ਰਹੇ ਹਾਂ ਵੈਸੇ, ਮੈਨੂੰ ਨਹੀਂ ਲੱਗਦਾ ਵੀ ਉਦੋਂ ਇੰਨੀ ਭੀੜ ਹੈਗੀ ਸੀ। ਪਤਾ ਨਹੀਂ ਅੱਜ ਲਾਸਟ ਦਿਨ ਸੀਗਾ ਤਾਂ ਕਰਕੇ ਬਹੁਤ ਜ਼ਿਆਦਾ ਰਸ਼ ਸੀਗਾ, ਪੈਰ ਧਰਨ ਨੂੰ ਥਾਂ ਨਹੀਂ ਸੀ। ਸਾਨੂੰ ਘਬਰਾਹਟ ਹੋ ਗਈ। ਅਸੀਂ ਨਾ, ਮੈਂ ਤੇ ਭੈਣ ਐ ਸੋਚ ਕੇ ਗਈਆਂ ਸੀ ਵੀ ਹਨਾ ਉੱਥੇ ਘਰ ਦਾ ਸਮਾਨ ਬਹੁਤ ਵਧੀਆ ਹੁੰਦਾ, ਜਿਵੇਂ ਆ ਮੈਟ ਵਗੈਰਾ ਹੁੰਦੇ ਨੇ ਪੈਰ ਸਾਫ਼ ਕਰਨ ਵਾਲੇ ਹਨਾ, ਜਾਂ ਕੋਈ ਘਰ ਦੀ ਆਪਾਂ ਕੋਈ ਵੀ ਚੀਜ਼ ਲੈ ਕੇ ਆਉਣੀ ਆ। ਤੇ ਜਿਵੇਂ ਹੁਣ ਆਪਾਂ ਨੂੰ ਸ਼ੌਂਕ ਹੁੰਦਾ ਕਿਚਨ ਦੇ ਕੰਮ ਉਹਦਾ ਚੀਜ਼ਾਂ ਦਾ ਹਨਾ, ਇਦਾਂ ਦੀਆਂ ਚੀਜ਼ਾਂ ਬਹੁਤ ਸੋਹਣੀਆਂ ਹੁੰਦੀਆਂ ਨੇ ਉੱਥੇ। ਤੇ ਸਾਨੂੰ ਕੁਝ ਵੀ ਨਹੀਂ ਅਸੀਂ ਲੈ ਕੇ ਆਏ, ਸਿਰਫ ਸੋਮੂ ਨੇ ਦੋ ਖਿਡੌਣੇ ਲਏ ਆ 100-100 ਰੁਪਏ ਦੇ, 50-50 ਰੁਪਏ ਦੇ। ਕੁਝ ਵੀ ਨਹੀਂ ਲਿਆ। ਲੰਗਰ 'ਚ ਅਸੀਂ ਪ੍ਰਸ਼ਾਦਾ ਛਕਿਆ ਤੇ ਹਜੇ ਅਸੀਂ ਕਹਿ ਰਹੇ ਸੀ ਵੀ ਬਾਹਰ ਖਾਵਾਂਗੇ ਕੁਛ ਰੇਹੜੀਆਂ ਦੇ ਉੱਪਰ, ਪਰ ਬਹੁਤ ਜ਼ਿਆਦਾ ਹਾਲਤ ਖਰਾਬ ਹੋਈ ਆ। ਆਉਣ ਸਾਰ ਮੈਂ ਗੋਲੀ ਲਈ ਆ, ਭੈਣ ਦੇ ਘਰੇ ਚਾਹ ਪੀਤੀ ਆ। ਚਾਹ ਪੀ ਕੇ ਭੈਣ ਦੇ ਘਰੇ ਮੈਂ ਗੋਲੀ ਖਾ ਕੇ ਥੋੜਾ ਟਾਈਮ ਅਸੀਂ ਰੈਸਟ ਕੀਤੀ, ਗੱਲਾਂ ਬਾਤਾਂ ਮਾਰੀਆਂ, ਫੇਰ ਅਸੀਂ ਚਲੇ ਗਏ ਆ ਬਾਜ਼ਾਰ। ਬਾਜ਼ਾਰੋਂ ਥੋੜਾ ਜਿਹਾ ਉਹਨੇ ਸਮਾਨ ਲੈ ਕੇ ਆਉਣਾ ਸੀ ਭੈਣ ਨੇ ਤੇ ਕੁਛ ਮੈਂ ਲੈ ਕੇ ਆਈ ਆ। ਮੈਂ ਤੁਹਾਨੂੰ ਦਿਖਾਉਣੀ ਆ ਵੀ ਮੈਂ ਕੀ ਲੈ ਕੇ ਆਈ ਆ। ਸੋਮੂ, ਹੁਣ ਬੱਚੇ ਐਂ ਕਰੋ, ਤੁਸੀਂ ਰਜਾਈ 'ਚ ਚਲੇ ਜਾਓ ਅੰਦਰ, ਠੀਕ ਆ?
ਬਹੁਤ ਹੈ।
ਬਹੁਤ ਨੇ।
ਮੈਨੂੰ ਤਾਂ ਲੱਗਦਾ ਇਹ ਚ ਵੀ ਛੱਡੇ ਜਾਓ।
ਛੱਡੀ ਨਾ ਫਿਰ, ਖਾ ਲਈ ਗਰਮ ਗਰਮ। ਹੁਣ ਕਿਹੜਾ ਕੁਛ ਖਾਧਾ ਗਾ? ਸਵੇਰ ਦੀ ਰੋਟੀ ਖਾਧੀ ਹੈ, ਗੁਰਦੁਆਰੇ ਪ੍ਰਸ਼ਾਦਾ ਛਕਿਆ।
ਨਾ, ਕੁਲਚਾ ਖਾਧਾ ਸੀ।
ਲਓ ਜੀ, ਤੁਸੀਂ ਵੀ ਖਾ ਲਓ ਗਰਮ ਗਰਮ ਚੌਲ ਨਾਲ ਚਟਣੀ। ਜੋ ਵੀ ਕਹਿੰਦਾ ਮੰਮਾ।
ਤੁਸੀਂ ਕੀ ਖਾਓਗੇ ਫਿਰ?
ਸਾਨੂੰ ਤਾਂ ਵਾਧੂ ਨੇ। ਜੋ ਵੀ ਨੇ ਨਾਲ ਚਟਣੀ ਲਈ ਆ ਤੇ ਨਾਲ ਲਈ ਆਲੂ ਮਟਰਾਂ ਦੀ ਸਬਜ਼ੀ ਤੇ ਨਾਲ ਪਿਆਜ਼ ਕੱਟ ਕੀਤਾ ਵਾ।
ਸਵਾਦ ਬਹੁਤ ਲੈਂਦੀ ਆ।
ਤੇ ਮੈਂ ਉਹ ਆਲੂ ਰੱਖਿਆ ਬੱਚਿਆਂ ਦੇ ਸਵੇਰ ਵਾਸਤੇ, ਸਵੇਰੇ ਆਲੂ ਪਰੌਂਠਾ ਪਾ ਦੂੰਗੀ ਇਹਨਾਂ ਨੂੰ, ਆਲੂ ਜੀਰਾ ਤੇ ਨਾਲ ਨੂਣ ਵਾਲਾ ਪਰੌਂਠਾ, ਹਨਾ ਜੀ। ਚਟਨੀ ਲੈ ਲਈ ਇਹਦੇ ਵਿੱਚੋਂ ਗਰਮ ਕਰਤੀ। ਮੈਂ ਲਊਂਗੀ ਨਾਲ ਗਾਜਰਾਂ ਮਟਰ ਦੀ ਸਬਜ਼ੀ ਪਈ ਸੀ, ਉਹ ਲਈ ਆ ਨਾਲ, ਤੇ ਨਾਲ ਲਊਂਗੀ ਚੌਲ। ਸੋਮੂ ਖਾਊਗਾ ਕੱਲੇ ਨਮਕੀਨ ਚੌਲ, ਉਹ ਕੋਈ ਸਬਜ਼ੀ ਨਹੀਂ ਪਾਉਂਦਾ ਬਈ। ਨਹੀਂ ਤਾਂ ਮੈਂ ਮਟਰ ਚੌਲ ਵੀ ਬਣਾ ਲੈਂਦੀ, ਮੈਂ ਲੈ ਆਉਂਦੀ ਮਟਰ ਆਉਂਦੀ ਆਉਂਦੀ, ਪਰ ਬੱਚੇ ਨੱਕ ਮਾਰਦੇ।
ਹੈਂ?
ਸੋਮੂ ਨਹੀਂ ਖਾਂਦਾ ਮਟਰ, ਫਿਰ ਮੈਨੂੰ ਕੱਲਾ ਕੱਲਾ ਚੌਲ ਦੇ ਵਿੱਚੋਂ ਮਟਰ ਚੁਗਣੇ ਪੈਂਦੇ ਨੇ, ਫੇਰ ਇਹ ਖਾਂਦਾ ਸੋਹਮ। ਫਿਰ ਫਾਇਦਾ ਕੀ? ਉਸ ਤੋਂ ਬਿਹਤਰ ਤਾਂ ਕੱਲੇ ਨੂਣ ਵਾਲੇ ਚੌਲ ਹੀ ਬਣਾ ਲਓ, ਨਾਲੇ ਬੱਚੇ ਖੁਸ਼ ਤੇ ਨਾਲੇ ਆਪਾਂ ਖੁਸ਼। ਸਹੀ ਹੈ ਨਾ? ਪਾਣੀ ਕੋਸਾ ਕਰਕੇ ਥੋੜਾ ਪਿਆ ਗਲਾਸ ਦੇ ਵਿੱਚ, ਚੱਕੋ ਤੁਸੀਂ, ਭੱਜੋ, ਆਪਦੀ ਰੋਟੀ ਖਾਓ।
ਚਟਨੀ।
ਤੁਸੀਂ ਵੀ ਰੋਟੀ ਖਾ ਲਓ ਸਾਰੇ ਜਾਣੇ। ਨਾਲ ਮੈਂ ਚਟਨੀ ਵੀ ਦਿੰਦੀ ਹਾਂ ਤੁਹਾਨੂੰ ਵੀ, ਤੁਹਾਨੂੰ ਵੀ ਸਵਾਦ ਲਵਾ ਕੇ ਖਵਾਵਾਂਗੇ ਪੂਰੀ ਰੋਟੀ। ਜੋ ਵੀ ਦੇ ਆਸਣ ਤੇ ਧਰਿਆ ਵਾ, ਜੋ ਵੀ ਦਾ ਆਸਣ ਆ ਤੇ ਬੈੱਡ। ਜੋ ਵੀ ਤਾਂ ਟੀਵੀ ਦੇਖੂਗਾ ਤੇ ਨਾਲ ਨਾਲ ਇੱਥੇ ਬਹਿ ਕੇ ਖਾਊਗਾ। ਪਾਣੀ ਦਾ ਗਲਾਸ ਵੀ ਰੱਖਦਾ। ਮੈਂ ਤਾਂ ਬਈ ਕੱਪੜੇ ਚੇਂਜ ਕਰਤੇ ਬੱਚਿਆਂ ਤੇ ਜੋ ਵੀ ਨੇ ਵੀ ਕਰ ਲਏ, ਜੇਲ ਹੋਈ ਪਈ ਸੀ ਕੱਪੜਿਆਂ ਦੇ ਵਿੱਚ।
ਨੇ। ਮੈਨੂੰ ਫੜਾ ਦਿਓ।
ਤੇ ਬਾਕੀ ਹੁਣ ਰੋਟੀ ਖਾ ਲਈਏ, ਫਿਰ ਮਿਲਦੇ ਆ ਤੁਹਾਨੂੰ ਬਾਅਦ।
ਮੰਮਾ ਖਾਣਗੇ ਗਾਜਰਾਂ ਦੀ ਸਬਜ਼ੀ ਨਾਲ।
ਚਮਚਾ ਤਾਂ ਨਹੀਂ ਚਾਹੀਦਾ?
ਚਾਹੀਦਾ ਹੈ।
ਚਲੋ।
ਚੱਲੀਏ। ਚਲੋ ਗਾਇਜ਼, ਮਿਲਦੇ ਤੁਹਾਨੂੰ ਰੋਟੀ ਖਾ ਕੇ, ਚੌਲ ਖਾ ਕੇ, ਡਿਨਰ ਕਰਕੇ, ਡਿਨਰ ਪਲੇਟ।
ਸਾਰਿਆਂ ਨੇ ਰੋਟੀ ਪਾਣੀ ਖਾ ਲਿਆ। ਟਾਈਮ ਵੱਜ ਗਏ ਨੇ ਸ਼ਾਮ ਦੇ 7:30 ਤੇ ਮੈਂ ਜੋਬੀ ਦੀ ਜਿਹੜੀ ਵਰਦੀ ਆ ਉਹ ਵੀ ਪ੍ਰੈਸ ਕਰਤੀ ਤੇ ਸਾਰੀ ਕਿਚਨ ਆਪਾਂ ਕਲੀਨ ਕਰਤੀ, ਗੈਸ ਵੀ ਸਾਫ਼ ਕਰਤਾ, ਸਾਰੀ ਸੈਲਫ ਤੇ ਕੱਪੜਾ ਮਾਰਤਾ। ਤੇ ਆਹ ਤਾਂ ਬੱਚਿਆਂ ਦੇ ਜ਼ਰੂਰੀ ਚੀਜ਼ਾਂ ਨੇ ਜਿਹੜੀਆਂ ਸੈਲਫ ਤੇ ਪਈਆਂ ਨੇ। ਸਵੇਰ ਵਾਸਤੇ ਬੱਚਿਆਂ ਨੂੰ ਆਲੂ ਉਬਾਲ ਕੇ ਰੱਖ ਤੇ। ਹੁਣ ਮੈਂ ਸੋਹਮ ਦਾ ਦੁੱਧ ਗਰਮ ਕਰਨ ਲੱਗੀ ਹਾਂ, ਕਿਉਂਕਿ 3-4 ਦਿਨ ਹੋ ਗਏ ਸਾਨੂੰ ਦੁੱਧ ਮਿਲ ਨਹੀਂ ਰਿਹਾ। 1 ਕਿਲੋ ਦੁੱਧ ਹੀ ਮਿਲਦਾ। 1 ਕਿਲੋ ਮੈਂ ਇਹਦੇ ਵਿੱਚ ਡੋਂਗੇ 'ਚ ਗਰਮ ਕਰਦੀ ਹਾਂ ਵੀ ਆਹ ਦੇਖੋ ਮੇਰੇ ਤੋਂ ਨਿਕਲ ਜਾਂਦਾ, ਪਤਾ ਨਹੀਂ ਕੀ ਹੋ ਜਾਂਦਾ। ਸਿਮ ਤੇ ਧਰ ਦਿੰਦੀ ਹਾਂ ਨਾ, ਉਹਦੇ ਕਰਕੇ ਕਈ ਵਾਰ ਕੰਮ ਕੁੰਮ ਕਰਨ ਲੱਗ ਜਾਂਦੀ ਹਾਂ ਤਾਂ ਪਤਾ ਨਹੀਂ ਲੱਗਦਾ, ਦੁੱਧ ਨਿਕਲ ਜਾਂਦਾ। ਕਿਲੋ ਦੁੱਧ 'ਚੋਂ ਵੀ ਥੋੜ੍ਹਾ ਜਿਹਾ ਰਹਿ ਜਾਂਦਾ। ਆਹ ਦੇਖੋ ਡੋਂਗੇ ਦਾ ਹਾਲ ਕੀ ਹੋਇਆ ਪਿਆ। ਹੁਣ ਮੈਂ ਇਹ 'ਚ ਦੁੱਧ ਗਰਮ ਕਰਕੇ ਇਹਨੂੰ ਡੋਂਗਾ ਮਾਂਜ ਦੂੰਗੀ, ਦੁੱਧ ਕੌਲੇ 'ਚ ਕੱਢ ਲੂੰਗੀ ਸੋਹਮ ਦਾ। ਤੇ ਸੋਹਮ ਦਾ ਦੁੱਧ ਗਰਮ ਕਰਤਾ, ਭਾਂਡੇ ਸਾਰੇ ਮਾਂਜਤੇ ਆਪਾਂ। ਦੇਖੋ ਭਾਂਡੇ ਸਾਰੇ ਮਾਂਜੇ ਗਏ ਆ ਤੇ ਬਸ ਹੁਣ ਆਪਣੇ ਸਾਰੇ ਕੰਮ ਓਕੇ ਆ। ਦੁੱਧ ਕੌਲੇ 'ਚ ਕੱਢ ਦਿੰਦੀ ਆ ਮੈਂ ਸੋਹਮ ਦਾ, ਜਦੋਂ ਉਹਨੇ ਪੀਣਾ ਹੋਊਗਾ ਫਿਰ ਉਹਨੂੰ ਦੇ ਦਾਂਗੇ। ਬੱਚਿਆਂ ਦੀ ਟਾਈਮਿੰਗ ਵੀ ਚੇਂਜ ਹੋ ਗਈ ਆ। ਬੱਚਿਆਂ ਦੀ ਟਾਈਮਿੰਗ ਹੋ ਗਈ ਆ 1 ਘੰਟਾ ਪਹਿਲਾਂ ਦੀ। ਪਹਿਲਾਂ ਲੇਟ ਆਉਂਦੀਆਂ ਸੀ ਵੈਨਾਂ, ਹੁਣ 1 ਘੰਟਾ ਪਹਿਲਾਂ ਜਾਣਾ ਬੱਚਿਆਂ ਨੇ ਸਕੂਲ, ਤੇ ਤਾਂ ਕਰਕੇ ਹੁਣ ਬੱਚਿਆਂ ਨੂੰ ਜਲਦੀ ਪਾਵਾਂਗੇ 9 ਵਜੇ ਨੂੰ। ਠੀਕ ਆ ਜੀ, 7:30 ਹੋ ਗਏ ਆ ਤੇ ਬਾਕੀ ਆ ਡੋਂਗਾ ਮੈਂ ਪਾਣੀ ਦਾ ਭਰ ਕੇ ਰੱਖ ਦਿੰਦੀ ਆ, ਇਹਨੂੰ ਮਾਂਜਦੀ ਆ ਬਾਅਦ ਦੇ ਵਿੱਚ। ਸੋਹਮ ਦਾ ਦੁੱਧ ਮੈਂ ਕੌਲੇ 'ਚ ਕੱਢਤਾ, ਢੱਕ ਕੇ ਰੱਖ ਦਿੰਦੀ ਹਾਂ, ਜਦੋਂ ਪੀਣਾ ਹੋਊਗਾ ਨਾ ਉਦੋਂ ਦੇ ਦਾਂਗੇ। ਲਓ ਜੀ, ਮੈਂ ਤੇ ਭੈਣ ਬਾਜ਼ਾਰ ਗਈਆਂ ਸੀਗੀਆਂ ਤੇ ਸੂਟ ਮਿਲਦੇ ਸੀਗੇ ਸਸਤੇ, ਮੋਟੇ ਸੂਟ, ਠੀਕ ਆ। 5-5 ਮੀਟਰ ਦੀ ਕੱਟ ਆ ਇਹ, ਜਿਹੜੇ ਮੈਂ ਪਹਿਲਾਂ ਵੀ ਲਿਆਈ ਸੀ ਇੱਕ ਇੱਕ ਸੂਟ, ਤੇ ਦੋ ਸੂਟ ਮੈਂ ਪਹਿਲਾਂ ਲਿਆਈ ਸੀ ਤੇ ਇੱਕ ਆਹ ਲਿਆਂਦਾ ਆਪਾਂ ਨੇ, ਤੇ ਦੋ ਭੈਣ ਲਈ ਸੀ, ਦੋ ਭੈਣ ਨੇ ਮੈਨੂੰ ਲਏ ਤੇ ਮੇਰੇ ਕੋਲ ਪੈਸੇ ਹੈ ਨਹੀਂ ਸੀ। ਭੈਣ ਨੂੰ ਮੈਂ ਕਿਹਾ ਚੱਲ ਮੈਂ ਤੈਨੂੰ ਬਾਅਦ ਚ ਦੇ ਦੂੰ ਪੈਸੇ। ਤੇ ਇੱਕ ਆਹ ਕਲਰ ਆ ਗ੍ਰੀਨ, ਤੁਸੀਂ ਦੇਖ ਸਕਦੇ ਹੋ, ਇੱਕ ਆਹ ਗ੍ਰੀਨ ਆ, ਜਿਹੜੇ ਦੇਖ ਸਕਦੇ ਹੋ, ਮੋਟੇ ਸੂਟ ਨੇਗੇ, ਤੇ ਇੱਕ ਬਲੂ ਆ, ਸੇਮ ਦੋ ਕਲਰ ਨੇ। ਤੇ ਇੱਕ ਅਸੀਂ ਇਹ ਲਿਆਂਦੇ ਆ, ਠੀਕ ਆ। ਤੇ ਜਦੋਂ ਬਾਜ਼ਾਰ ਗਈਆਂ ਸੀ ਤੇ ਥੋੜ੍ਹਾ ਜਿਹਾ ਮੇਰਾ ਉਹ ਸੀਗਾ, ਦੋ ਚੀਜ਼ਾਂ ਸੀਗੀਆਂ ਲੈਣ ਵਾਲੀਆਂ, ਇਹ ਮੈਂ ਤੁਹਾਨੂੰ ਦਿਖਾ ਦਿੰਦੀ ਆ। ਇੱਕ ਮੈਂ ਲਿਆਂਦਾ ਗਾ ਬਈ ਕੰਡੀਸ਼ਨਰ ਆਹ ਵਾਲਾ ਪੈਂਟੀਨ ਦਾ, ਠੀਕ ਆ। ਤੇ ਇੱਕ ਮੈਂ ਲਿਆਂਦੀ ਆ ਗੁਲਾਬ ਜਲ ਦੀ ਬੋਤਲ, ਅੱਧਾ ਕਿਲੋ ਦਾ ਗੁਲਾਬ ਜਲ ਆ। ਹੁਣ ਤੁਸੀਂ ਕਹੋਗੇ ਵੀ ਇੰਨਾ ਮਹਿੰਗਾ ਹੋਊਗਾ, ਪਤਾ ਕਿੰਨੇ ਦਾ ਇਹ? ਅੱਧਾ ਕਿਲੋ ਦੀ ਪੈਕਿੰਗ ਆ ਗੁਲਾਬ ਜਲ ਦੀ, ਇਹ ਹੈਗੀ ਹੈ ਪੈਕਿੰਗ, 500 ml ਦੀ ਪੈਕਿੰਗ ਆ। ਇੱਥੇ ਲਿਖਿਆ ਵੀ ਹੋਊਗਾ, ਤੁਹਾਨੂੰ ਦਿਸਦਾ ਹੋਣਾ। ਆਹ ਸੀ 500 ml ਦੀ ਪੈਕਿੰਗ। ਤੇ ਇਹ ਪਤਾ ਕਿੰਨੇ ਦੀ? ਅੱਧਾ ਕਿਲੋ ਦੀ 100 ਰੁਪਏ ਦੀ। ਇਹ ਆਪਾਂ ਨੂੰ ਵਧੀਆ ਰੇਟ 'ਚ ਮਿਲ ਗਿਆ। ਤੇ ਕੰਡੀਸ਼ਨਰ ਆਪਾਂ ਨੂੰ ਮਿਲ ਗਿਆ ਇਹ 200 ਰੁਪਏ ਦਾ। ਇਹ ਆਪਾਂ ਨੂੰ ਮਿਲਿਆਗਾ 200 ml, 200 ਰੁਪਏ ਦਾ ਸਿਰਫ। ਤੇ ਬਾਕੀ ਥੋੜਾ ਜਿਹਾ ਪਰਸਨਲ ਸਮਾਨ ਸੀਗਾ ਤੇ ਉਹ ਲੈ ਕੇ ਆਈ ਹਾਂ। ਤੇ ਬਸ ਆਹ ਦੋ ਚੀਜ਼ਾਂ ਲੈ ਕੇ ਆਈ ਹਾਂ ਤੇ ਦੋ ਸੂਟ ਲੈ ਕੇ ਆਈ ਹਾਂ। ਮੈਂ ਤੇ ਭੈਣ ਬਾਜ਼ਾਰ ਗਈਆਂ ਸੀ। ਭੈਣ ਨੇ ਇੱਕ ਤਾਂ ਬੱਚੇ ਨੂੰ ਟਿਫਨ ਵਗੈਰਾ ਲਿਆ ਕੇ ਦੇਣਾ ਸੀ, ਲੰਚ ਬਾਕਸ ਵਗੈਰਾ, ਤੇ ਇੱਕ ਉਹ ਕਰਨਾ ਸੀਗਾ। ਤੇ ਬਾਕੀ ਉਹਨੇ ਆਪਦਾ ਹੀ ਸਮਾਨ, ਕੰਡੀਸ਼ਨਰ ਵਗੈਰਾ, ਫੇਸ ਵਾਸ਼ ਹੋ ਗਿਆ, ਸਿਰ ਤੇ ਲਾਉਣ ਵਾਲਾ ਤੇਲ ਹੋ ਗਿਆ, ਇਦਾਂ ਦੀਆਂ ਕੁਝ ਚੀਜ਼ਾਂ ਲੈ ਕੇ ਆਉਣੀਆਂ ਸੀਗੀਆਂ ਤੇ ਉਹ ਲੈ ਕੇ ਆਈ ਹੈ ਭੈਣ। ਤੇ ਤਾਂ ਕਰਕੇ ਫਿਰ ਮੈਂ ਭੈਣ ਦੇ ਨਾਲ ਹੀ ਚਲੀ ਗਈ ਸੀ ਬਾਜ਼ਾਰ। ਵੈਸੇ ਤਾਂ ਅਸੀਂ ਥੱਕੇ ਪਏ ਸੀ ਮੇਲੇ ਤੇ, ਸਾਡੀ ਬੱਸ ਹੋ ਗਈ। ਮੇਲੇ ਤੋਂ ਤਾਂ ਨਹੀਂ ਸ਼ਾਪਿੰਗ ਕੀਤੀ ਬਈ, ਆਹ ਸ਼ਾਪਿੰਗ ਕਰ ਲਈ। ਇਹ ਸੂਟ ਪਤਾ ਕਿੰਨੇ ਦੇ ਨੇ? 300 ਰੁਪਏ ਦੇ ਦੋ ਸੂਟ ਨੇ ਸਿਰਫ, ਜ਼ਿਆਦਾ ਮਹਿੰਗੇ ਨਹੀਂ ਹੈਗੇ। 300 ਰੁਪਏ ਦੇ ਦੋ ਸੂਟ, ਮੋਟੇ ਨੇ ਸਰਦੀਆਂ ਵਾਲੇ।